ਆਹ ਛੋਟੀ ਜਿਹੀ ਕਲਿੱਪ ਤੋਂ ਤੁਸੀਂ ਸਮਝ ਸਕਦੇ ਹੋ ਕਿ ਕੁਦਰਤ ਦਾ ਕਹਿਰ ਆ ਇਹ। ਜਿਹੜੇ ਨਹੀਂ ਮੰਨਦੇ ਕਿ ਵਾਹਿਗੁਰੂ ਹੈਗਾ, ਉਹ ਪਰਮਾਤਮਾ ਇੱਕ ਓੰਕਾਰ ਹੈਗਾ, ਉਹਦੇ ਲਈ ਤਾਂ ਸਹੀ ਆ, ਪਰ ਜਿਨ੍ਹਾਂ ਲਈ, ਜਿਹੜੇ ਹਮੇਸ਼ਾ ਗਲਤ ਕਹਿੰਦੇ ਨੇ, ਮੰਨਦੇ ਨੇ ਕਿ ਇਹ ਦੁਨੀਆ ਕਿਸੇ ਨੇ ਨਹੀਂ ਬਣਾਈ, ਇਹ ਦੁਨੀਆ ਆਪਣੇ ਆਪ ਚੱਲੀ ਜਾਂਦੀ ਆ, ਉਹਨਾਂ ਵਾਸਤੇ ਆਹ ਵੀਡੀਓ ਆ। ਧਿਆਨ ਨਾਲ ਦੇਖ ਲਓ ਕੁਦਰਤ ਦਾ ਮਜ਼ਾਕ ਉਡਾਉਣ ਵਾਲਿਓ। ਜੇ ਕੁਦਰਤ ਫਿਰ ਆਪਦੇ ਆਈ ਤੇ ਆ ਗਈ ਤਾਂ ਸਭ ਕੁਝ ਤਹਿਸ ਨਹਿਸ ਕਰ ਦਿੰਦੀ ਆ। ਇਹ ਵੀਡੀਓ ਨੂੰ ਧਿਆਨ ਨਾਲ ਦੇਖ ਲਵੋ। ਵਾਹਿਗੁਰੂ ਦਾ ਸ਼ੁਕਰ ਕਰਿਆ ਕਰੋ ਕਿ ਸਾਨੂੰ ਇਹ ਜੀਵਨ ਮਿਲਿਆ ਇੱਕ, ਹਨਾ। ਕਦੇ ਵੀ ਕਿਸੇ ਦੇ ਧਰਮ ਨੂੰ ਠੇਸ ਨਾ ਪਹੁੰਚਾਓ, ਗਲਤ ਨਾ ਕਹੋ। ਪਰਮਾਤਮਾ ਹਰ ਜਗ੍ਹਾ ਤੇ ਆ। ਆਹ ਵੀਡੀਓ ਨੂੰ ਚੰਗੀ ਤਰ੍ਹਾਂ ਦੇਖੋਗੇ, ਫਿਰ ਤੁਹਾਨੂੰ ਪਤਾ ਲੱਗੀ ਜਾਊਗਾ ਜਦੋਂ ਸਾਰੀ ਵੀਡੀਓ ਦੇਖੋਗੇ ਕਿ ਮਿੰਟਾਂ ਦੇ ਵਿੱਚ ਹੀ ਸਾਰਾ ਕੁਛ ਤਹਿਸ ਨਹਿਸ ਹੋ ਜਾਂਦਾ। ਬਹੁਤ ਕੁਝ ਆ, ਜਦੋਂ ਪੜ੍ਹਾਂਗੇ ਤਾਂ ਪਤਾ ਲੱਗੂ। ਇੱਕ ਓੰਕਾਰ ਗੁਰੂ ਨਾਨਕ ਦੇਵ ਜੀ ਕਹਿ ਕੇ ਗਏ ਨੇ।